ਦੋਸਤੋ, ਚੂਹੇ ਕਣਕ, ਮੱਕੀ, ਕਪਾਹ, ਗੰਨਾ, ਝੋਨਾ, ਮਤਲਬ ਹਰ ਤਰ੍ਹਾਂ ਦੀਆਂ ਫਸਲਾਂ ਦੇ ਵਿੱਚ ਕਿਸਾਨਾਂ ਦਾ ਕਾਫੀ ਵੱਡਾ ਨੁਕਸਾਨ ਕਰਦੇ ਨੇ। ਕਈ ਫਸਲਾਂ ਦੇ ਵਿੱਚ ਬਿਜਾਈ ਤੋਂ ਲੈ ਕੇ ਅੰਤ ਤੱਕ, ਫਸਲ ਪੱਕਣ ਤੱਕ ਸਾਰੀਆਂ ਸਟੇਜਾਂ ਦੇ ਵਿੱਚ ਹੀ ਚੂਹਾ ਜਿਹੜਾ ਫਸਲ ਦਾ ਬਹੁਤ ਵੱਡਾ ਨੁਕਸਾਨ ਕਰਦਾ ਹੈ। ਝੋਨੇ ਵਾਲੇ ਖੇਤਾਂ ਦੇ ਵਿੱਚ ਇਹ ਝੋਨੇ ਦੀਆਂ ਨਾਲੀਆਂ ਵੱਢ ਵੱਢ ਹੇਠਾਂ ਸੁੱਟ ਦਿੰਦਾ, ਢੇਰ ਲਗਾ ਦਿੰਦਾ। ਪੱਕਣ ਮੌਕੇ ਫਸਲ ਦੀਆਂ ਜਿਹੜੀਆਂ ਮੁੰਜਰਾਂ ਕੁਤਰ ਕੁਤਰ ਕੇ ਸੁੱਟ ਦਿੰਦਾ ਇਹ। ਇਹ ਦਾਣੇ ਘੱਟ ਖਾਂਦਾ ਪਰ ਫਸਲ ਬਰਬਾਦ ਬਹੁਤ ਕਰਦਾ, ਫਸਲ ਦਾ ਵੱਡੀ ਪੱਧਰ 'ਤੇ ਨੁਕਸਾਨ ਕਰਦਾ। ਇਹ ਵੱਟਾਂ ਦੇ ਉੱਤੇ ਜਾਂ ਸੁੱਕੀ ਥਾਂ ਦੇ ਉੱਤੇ, ਉੱਚੀ ਥਾਂ ਦੇ ਉੱਤੇ ਖੁੱਡਾਂ ਬਣਾ ਕੇ ਰਹਿੰਦੇ ਨੇ, ਜਿੱਥੇ ਪਾਣੀ ਨਾ ਚੜ੍ਹ ਸਕਦਾ ਹੋਵੇ ਜਾਂ ਫਿਰ ਵਰਖਾ ਵਗੈਰਾ ਦਾ ਪਾਣੀ ਨਾ ਆ ਸਕਦਾ ਹੋਵੇ, ਉਸ ਥਾਂ ਦੇ ਉੱਤੇ ਖੁੱਡਾਂ ਬਣਾ ਕੇ ਰਹਿੰਦੇ ਨੇ। ਝੋਨੇ ਦੇ ਵਿੱਚ ਜਿੱਥੇ ਪਾਣੀ ਨਹੀਂ ਖੜ੍ਹਦਾ, ਉਸ ਥਾਂ ਦੇ, ਉਸ ਖੇਤ ਦੇ ਵਿੱਚ ਇਹ ਫਸਲ 'ਚ ਖੁੱਡਾਂ ਪੱਟ ਲੈਂਦੇ ਨੇ, ਬਹੁਤ ਨੁਕਸਾਨ ਕਰਦੇ ਨੇ। ਇਹਨਾਂ ਤੋਂ ਬਚਾਅ ਦੇ ਵਾਸਤੇ ਕਿਸਾਨਾਂ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਕਈ ਤਰ੍ਹਾਂ ਦੀਆਂ ਦਵਾਈਆਂ ਧਰੀਆਂ ਜਾਂਦੀਆਂ ਨੇ, ਪਰ ਇਹ ਫਿਰ ਵੀ ਨਹੀਂ ਮਰਦੇ। ਇਹਨਾਂ ਦਾ ਵਾਧਾ ਬਹੁਤ ਜਲਦੀ ਹੁੰਦਾ, ਕਿਉਂਕਿ ਇੱਕ ਚੂਹੀ ਬਹੁਤ ਸਾਰੇ ਬੱਚੇ ਦਿੰਦੀ ਹੈ, ਨਵੀਂ ਪੀੜ੍ਹੀ ਬਹੁਤ ਜਲਦੀ ਤਿਆਰ ਕਰਦੇ ਨੇ ਇਹ। ਇਹਨਾਂ ਤੋਂ ਬਚਾਅ ਦੇ ਵਾਸਤੇ ਕਿਹੜੀਆਂ ਕਿਹੜੀਆਂ ਦਵਾਈਆਂ ਆਪਾਂ ਵਰਤ ਸਕਦੇ ਹਾਂ, ਕਿਸ ਤਰੀਕੇ ਦੇ ਨਾਲ ਦਵਾਈ ਵਰਤਣੀ ਹੈ, ਕਿੱਥੇ ਆਪਾਂ ਗਲਤੀ ਕਰਦੇ ਹਾਂ, ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਆਪਾਂ ਦੇਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰਾਂ ਦੋਸਤਾਂ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਨਾਲ ਸ਼ੇਅਰ ਹੋ ਸਕੇ। ਵੈਸੇ ਚੂਹਿਆਂ ਦੇ ਕੁਦਰਤੀ ਦੁਸ਼ਮਣ ਜਿਵੇਂ ਸੱਪ, ਨਿਉਲੇ, ਇੱਲ, ਬਾਜ਼, ਬਿੱਲੀ, ਕੁੱਤੇ ਆਦਿ ਕਾਫੀ ਇਹਨਾਂ ਨੂੰ ਮਾਰ ਕੇ ਖਾ ਜਾਂਦੇ ਨੇ। ਕੁੱਤੇ ਇਹਨਾਂ ਨੂੰ ਖੁੱਡਾਂ ਦੇ ਵਿੱਚੋਂ ਕੱਢ ਕੱਢ ਕੇ ਖਾ ਜਾਂਦੇ ਨੇ, ਪਰ ਕੁੱਤੇ ਵੀ ਫਸਲ ਦਾ ਕਾਫੀ ਨੁਕਸਾਨ ਕਰ ਦਿੰਦੇ ਨੇ, ਕਿਉਂਕਿ ਖੁੱਡ ਪੁੱਟਦੇ ਪੁੱਟਦੇ ਕੁੱਤੇ ਦੂਰ ਤੱਕ ਫਸਲ ਦਾ ਨੁਕਸਾਨ ਕਰ ਦਿੰਦੇ ਨੇ। ਇਸ ਲਈ ਇਹਨਾਂ ਨੂੰ ਦਵਾਈਆਂ ਨਾਲ ਹੀ ਮਾਰ ਕੇ ਖਤਮ ਕਰਨਾ ਚਾਹੀਦਾ, ਕਿਉਂਕਿ ਡੰਡਿਆਂ ਨਾਲ ਜਾਂ ਮੈਨੂਅਲ ਤਰੀਕੇ ਦੇ ਨਾਲ ਇਹਨਾਂ ਨੂੰ ਮਾਰ ਕੇ ਆਪਾਂ ਪੂਰੀ ਤਰ੍ਹਾਂ ਖਤਮ ਨਹੀਂ ਕਰ ਸਕਦੇ, ਇਹ ਕਾਫੀ ਮਹਿੰਗਾ ਕੰਮ ਆ। ਇਸ ਲਈ ਦਵਾਈਆਂ ਦੇ ਨਾਲ ਇਹਨਾਂ ਨੂੰ ਖਤਮ ਕੀਤਾ ਜਾ ਸਕਦਾ। ਦਵਾਈਆਂ ਨੂੰ ਚੰਗੇ ਤਰੀਕੇ ਦੇ ਨਾਲ ਵਰਤਣਾ ਚਾਹੀਦਾ ਤਾਂ ਕਿ ਪੂਰੀ ਤਰ੍ਹਾਂ ਖਤਮ ਹੋ ਜਾਣ। ਦੋ ਤਰ੍ਹਾਂ ਦੀਆਂ ਦਵਾਈਆਂ ਚੂਹਿਆਂ ਦੇ ਲਈ ਆਮ ਤੌਰ 'ਤੇ ਵਰਤੀਆਂ ਜਾਂਦੀਆਂ ਨੇ। ਇੱਕ ਦਵਾਈ ਜ਼ਿੰਕ ਫਾਸਫਾਈਡ ਆਉਂਦੀ ਹੈ ਅਤੇ ਦੂਸਰੀ ਹੈ ਬਰੋਮਾਡਾਇਲੋਨ ਦਵਾਈ, ਜਿਹੜੀ ਚੂਹੇ ਮਾਰਨ ਦੇ ਵਾਸਤੇ ਵਰਤੀ ਜਾਂਦੀ ਹੈ। ਇਹ ਦੋਵੇਂ ਦਵਾਈਆਂ ਬਦਲ ਬਦਲ ਕੇ ਵਰਤਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਬਹੁਤ ਚਲਾਕ ਜੀਵ ਨੇ। ਜਿਹੜੇ ਚੂਹੇ ਬਚ ਜਾਂਦੇ ਨੇ, ਫਿਰ ਉਹ ਉਸ ਦਵਾਈ ਦੀ ਸਮੈਲ ਨੂੰ ਪਹਿਚਾਣ ਲੈਂਦੇ ਨੇ, ਦੁਬਾਰਾ ਉਹ ਦਵਾਈ ਲੱਗੇ ਦਾਣੇ ਨਹੀਂ ਖਾਂਦੇ। ਇਸ ਲਈ ਜਿਹੜੀ ਦਵਾਈ ਹੈ ਬਦਲ ਬਦਲ ਕੇ ਲਾਉਣੀ ਚਾਹੀਦੀ ਹੈ। ਇੱਕ ਸੀਜ਼ਨ ਦੇ ਵਿੱਚ ਆਪਾਂ ਬਰੋਮਾਡਾਇਲੋਨ ਲਗਾ ਸਕਦੇ ਹਾਂ, ਦੂਸਰੇ ਸੀਜ਼ਨ ਦੇ ਵਿੱਚ ਜ਼ਿੰਕ ਫਾਸਫਾਈਡ ਦਵਾਈ ਆਪਾਂ ਵਰਤ ਸਕਦੇ ਹਾਂ। ਦਵਾਈ ਆਪਾਂ ਵਰਤਣੀ ਕਿਵੇਂ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਸ਼ਾਮ ਨੂੰ ਚੂਹਿਆਂ ਦੀਆਂ ਜਿਹੜੀਆਂ ਸਾਰੀਆਂ ਖੱਡਾਂ ਖੇਤ ਦੇ ਵਿੱਚ ਬੰਦ ਕਰ ਦਿਓ। ਸੁਬਾਹ ਨੂੰ ਜਾ ਕੇ ਪਤਾ ਚੱਲ ਜਾਂਦਾ ਵੀ ਜਿੱਥੇ ਜਿੱਥੇ ਚੂਹਾ ਹੁੰਦਾ ਉਹ ਖੱਡਾਂ ਖੋਲ੍ਹ ਲੈਂਦੇ ਨੇ। ਉਹ ਥਾਂ ਦੇ ਉੱਤੇ ਨਿਸ਼ਾਨੀਆਂ ਲਗਾ ਦਿਓ ਤਾਂ ਕਿ ਆਪਾਂ ਨੂੰ ਪਤਾ ਲੱਗ ਜਾਵੇ ਵੀ ਕਿੱਥੇ ਕਿੱਥੇ ਦਵਾਈ ਆਪਾਂ ਧਰਨੀ ਆ। ਦਵਾਈ ਕਣਕ ਦੇ ਦਾਣਿਆਂ ਨੂੰ ਜਾਂ ਮੱਕੀ ਦੇ ਦਾਣਿਆਂ ਨੂੰ, ਕਿਸੇ ਵੀ ਅਨਾਜ ਦੇ ਦਾਣਿਆਂ ਨੂੰ ਆਪਾਂ ਲਾ ਸਕਦੇ ਹਾਂ। 1 ਕਿਲੋ ਕਣਕ ਦੇ ਦਾਣਿਆਂ ਨੂੰ ਥੋੜ੍ਹਾ ਜਿਹਾ ਤੇਲ, ਜਿਹੜਾ ਖਾਣ ਵਾਲਾ ਤੇਲ ਆਪਾਂ ਵਰਤਦੇ ਹਾਂ, ਖਾਣ ਵਾਸਤੇ ਵਰਤਦੇ ਹਾਂ, ਪਹਿਲਾਂ ਉਹ ਲਾ ਦਿਓ, ਚੰਗੀ ਤਰ੍ਹਾਂ ਸਾਰੇ ਦਾਣਿਆਂ ਨੂੰ ਮਸਲ ਦਿਓ। ਅਤੇ ਫਿਰ ਬਰੀਕ ਪੀਸੀ ਹੋਈ ਚੀਨੀ ਹੋਵੇ ਜਾਂ ਫਿਰ ਕੋਈ ਸ਼ੱਕਰ, ਕੋਈ ਵੀ ਮਿੱਠਾ ਹੋਵੇ, ਇਹਨਾਂ ਦਾਣਿਆਂ ਨੂੰ ਲਾ ਦਿਓ। ਅਤੇ ਉਸ ਤੋਂ ਬਾਅਦ ਜ਼ਿੰਕ ਫਾਸਫਾਈਡ ਦਵਾਈ ਹੈ ਜਿਹੜੀ ਜ਼ਹਿਰ ਆਉਂਦੀ ਹੈ, 25 ਗ੍ਰਾਮ ਇਹਨਾਂ ਦਾਣਿਆਂ ਨੂੰ, 1 ਕਿਲੋ ਦਾਣਿਆਂ ਨੂੰ ਵਾਧੂ ਹੈ, ਇਹਨਾਂ ਸਾਰੇ ਦਾਣਿਆਂ ਨੂੰ ਲਗਾ ਦਿਓ ਅਤੇ ਉਹਨਾਂ ਦੀਆਂ ਪੁੜੀਆਂ ਬਣਾ ਕੇ ਰੱਖੋ। ਪੁੜੀਆਂ ਤੋਂ ਬਿਨਾਂ ਨਾ ਰੱਖਿਓ, ਕਿਉਂਕਿ ਪੁੜੀਆਂ ਜਿਹੜੀਆਂ ਨੇ ਖੁੱਲ੍ਹੇ ਦਾਣੇ ਕਾਫੀ ਘੱਟ ਖਾਂਦੇ ਨੇ। ਢਿੱਲੀਆਂ ਜਿਹੀਆਂ ਪੁੜੀਆਂ ਬਣਾ ਦਿਓ, ਕਿਉਂਕਿ ਇਹਨਾਂ ਨੂੰ ਪਤਾ ਚੱਲ ਜਾਂਦਾ ਜੇਕਰ ਪੁੜੀਆਂ ਬਣਾ ਕੇ ਰੱਖੀਆਂ ਹੋਣ ਤਾਂ ਇਹ ਜ਼ਰੂਰ ਖੋਲ੍ਹ ਕੇ ਖਾਂਦੇ ਨੇ। ਜੇ ਆਪਾਂ ਖੁੱਲ੍ਹੇ ਦਾਣੇ ਰੱਖਦੇ ਹਾਂ ਤਾਂ ਇਹ ਕਾਫੀ ਘੱਟ ਖਾਂਦੇ ਨੇ ਅਤੇ ਬੰਨੇ ਹੋਏ ਦਾਣਿਆਂ ਨੂੰ, ਪੁੜੀਆਂ ਬਣਾਈਆਂ ਹੋਈਆਂ ਦਾਣਿਆਂ ਨੂੰ ਇਹ ਇਹਨਾਂ ਦੀ ਆਦਤ ਆ ਵੀ ਪੁੜੀਆਂ ਦੇ ਵਿੱਚ ਬੰਨੇ ਦਾਣਿਆਂ ਨੂੰ ਜ਼ਰੂਰ ਖਾਣ ਦੀ ਕੋਸ਼ਿਸ਼ ਕਰਦੇ ਨੇ। ਦਾਣਿਆਂ ਦੀਆਂ ਜਿਹੜੀਆਂ ਪੁੜੀਆਂ ਤਾਜ਼ੀਆਂ ਖੋਲ੍ਹੀਆਂ ਖੱਡਾਂ ਦੇ ਕੋਲ ਜਾਂ ਖੱਡਾਂ ਦੇ ਵਿੱਚ ਆਪਾਂ ਡੂੰਘੀ ਵਿੱਚ ਤੱਕ ਰੱਖ ਦਿਓ। ਇੱਕ ਗੱਲ ਆਪਾਂ ਹੋਰ ਕਰ ਸਕਦੇ ਹਾਂ, ਬਿਨਾਂ ਦਵਾਈ ਲੱਗੇ ਦਾਣੇ, ਜਿਹਨੂੰ ਤੇਲ ਚੀਨੀ ਹਲੇ ਚੀਨੀ ਲਾਈ ਹੋਵੇ, ਤੇਲ ਲਾਇਆ ਹੋਵੇ, ਮਤਲਬ ਦਵਾਈ ਨਾ ਲਾਈ ਹੋਵੇ, 2-3 ਦਿਨ ਪਹਿਲਾਂ ਜਿਹੜੀਆਂ ਖੁੱਡਾਂ ਨਵੀਆਂ ਖੋਲ੍ਹੀਆਂ ਨੇ ਉਹਨਾਂ ਦੇ ਨੇੜੇ ਬਿਨਾਂ ਦਵਾਈ ਤੋਂ ਰੱਖ ਦਿਓ, ਤਾਂ ਕਿ ਵੱਧ ਤੋਂ ਵੱਧ ਚੂਹੇ ਨੇ ਜਿਹੜੇ ਉਸ ਥਾਂ ਦੇ ਉੱਤੇ ਗਿੱਝ ਜਾਣ, ਕਿਉਂਕਿ ਉਹ ਇੱਕ ਦੂਸਰੇ ਨੂੰ ਜਾ ਕੇ ਜਿਹੜਾ ਖਾਣ ਵਾਲੀ ਚੀਜ਼ ਦੇ ਬਾਰੇ ਜਾ ਕੇ ਇੱਕ ਦੂਸਰੇ ਨੂੰ ਇਨਫੋਰਮੇਸ਼ਨ ਦਿੰਦੇ ਨੇ ਅਤੇ ਫਿਰ ਉਸੇ ਥਾਂ ਦੇ ਉੱਤੇ ਗਿੱਝ ਜਾਂਦੇ ਨੇ। 2-3 ਦਿਨ ਬਾਅਦ ਦਵਾਈ ਲਾ ਕੇ ਪੁੜੀਆਂ ਰੱਖ ਦਿਓ, ਕਿਉਂਕਿ ਜਿਹੜੇ ਸਾਰੇ ਚੂਹੇ ਉੱਥੇ ਇਕੱਠੇ ਹੋ ਜਾਂਦੇ ਨੇ, ਜਿੰਨੇ ਵੀ ਸਾਰੇ ਚੂਹੇ ਉਹ ਦਵਾਈ ਲੱਗੇ ਦਾਣੇ ਖਾਣਗੇ, ਫਿਰ ਇੱਕ ਵੀ ਚੂਹਾ ਨਹੀਂ ਬਚਦਾ। ਇਸੇ ਤਰ੍ਹਾਂ ਆਪਾਂ ਬਰੋਮਾਡਾਇਲੋਨ ਦਵਾਈ ਹੈ, ਉਹਨੂੰ ਵੀ ਵਰਤ ਸਕਦੇ ਹਾਂ। ਉਹ ਵੀ ਦਾਣਿਆਂ ਨੂੰ ਤੇਲ ਜਾਂ ਮਿੱਠਾ ਲਗਾ ਕੇ ਉਸ ਤੋਂ ਬਾਅਦ ਆਪਾਂ ਦਵਾਈ ਲਾਉਣੀ ਹੈ। ਦੋਵੇਂ ਦਵਾਈਆਂ ਜਿਹੜੀਆਂ ਬਦਲ ਬਦਲ ਕੇ ਵਰਤਣੀਆਂ ਨੇ। ਜੇਕਰ ਪਹਿਲਾਂ ਜ਼ਿੰਕ ਫਾਸਫਾਈਡ ਦਵਾਈ ਵਰਤੀ ਹੈ ਤਾਂ ਫਿਰ ਆਪਾਂ ਬਰੋਮਾਡਾਇਲੋਨ ਵਰਤੋ। ਜੇਕਰ ਪਿਛਲੀ ਵਾਰੀ ਆਪਾਂ ਬਰੋਮਾਡਾਇਲੋਨ ਵਰਤੀ ਹੈ ਤਾਂ ਫਿਰ ਆਪਾਂ ਨੂੰ ਜ਼ਿੰਕ ਫਾਸਫਾਈਡ ਹੈ ਜਿਹੜੀ ਉਹ ਵਰਤ ਲੈਣੀ ਚਾਹੀਦੀ ਹੈ। ਬਾਜ਼ਾਰ ਦੇ ਵਿੱਚ ਦਾਣਿਆਂ ਨੂੰ ਲੱਗੀ ਲਗਾਈ ਦਵਾਈ ਵੀ ਆਉਂਦੀ ਆ, ਹੋਰ ਵੀ ਕਈ ਤਰ੍ਹਾਂ ਦੇ ਬਲਾਕਸ ਅਤੇ rat killer ਮਿਲਦੇ ਨੇ, ਪਰ ਇਹ ਦੋਵੇਂ ਦਵਾਈਆਂ ਜ਼ਿਆਦਾ ਇਫੈਕਟਿਵ ਨੇ ਅਤੇ ਵਰਤਣ ਦੇ ਵਿੱਚ ਕੋਈ ਜ਼ਿਆਦਾ ਮੁਸ਼ਕਲ ਕੰਮ ਨਹੀਂ ਹੈਗਾ। ਸੋ ਇਹ ਦਵਾਈਆਂ ਆਪਾਂ ਵਰਤ ਕੇ ਚੂਹਿਆਂ ਨੂੰ ਚੰਗੀ ਤਰ੍ਹਾਂ ਖਤਮ ਕਰ ਸਕਦੇ ਹਾਂ। ਚੂਹੇ ਵੀ ਤਕਰੀਬਨ ਸਾਰੇ ਇਹਨਾਂ ਦਵਾਈਆਂ ਨਾਲ ਖਤਮ ਹੋ ਜਾਂਦੇ ਨੇ। ਸੋ ਦੋਸਤੋ, ਆਪਣੇ ਖੇਤ ਦੇ ਵਿੱਚ ਜਿੱਥੇ ਵੀ ਕਿਤੇ ਤੁਹਾਨੂੰ ਚੂਹੇ ਦਿਖਾਈ ਦਿੰਦੇ ਨੇ, ਹਰ ਸੀਜ਼ਨ ਦੇ ਵਿੱਚ ਇਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਇਹਨਾਂ ਦਾ ਜਿਹੜਾ ਵਾਧਾ ਬਹੁਤ ਜਲਦੀ ਹੁੰਦਾ, ਬਹੁਤ ਜ਼ਿਆਦਾ ਹੁੰਦਾ, ਫਸਲ ਦਾ ਬਹੁਤ ਵੱਡਾ ਨੁਕਸਾਨ ਕਰਦੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਦੋਸਤੋ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਦੋਸਤੋ, ਧੰਨਵਾਦ ਦੋਸਤੋ।